ਉਹ ਪਾਰੀ ਬਰਸੀ ਖਟਣ ਗਿਆ ਸੀ ਘਟ ਗਿਆ ਨਾ ਖਟ ਕੇ ਲਿਆਂਦਾ ਸਾਡਾ ਹਰਮੀਤ ਬਾਈ ਵਾਹਿਗੁਰੂ ਜਿੰਨੇ ਤਰਨਤਾਰਨ ਦੀ ਟੋਣ ਜਿੱਤ ਕੇ ਆਮ ਪਾਰਟੀ ਝੋਲੀ ਪਾਈ ਤੇ ਹੁਣ ਸਾਡੀ ਗਰੰਟੀ ਆ ਉਹ ਜਿੱਤਾਂਗੇ 2027 ਸੱਜਣ ਗਿਆ ਸੀ ਉਹ ਵਾਰੀ ਵਰਸੀ ਖਟਣ ਗਿਆ ਸੀ ਕੇ ਲਿਆਂਦਾ ਆੜੂ ਉਹ ਤਰਨਤਾਨ ਦੀ ਉਪਚੋਣ ਦੇ ਵਿੱਚ ਜਿੱਤ ਗਿਆ ਵੀ ਚਾਰ ਅੱਕਲੇ ਅੰਦਾ ਝਾੜੂ ਉਹ ਤਗਵਲੇ ਬੁਲਲੇ ਪਰੰਪਰਾਵਾਂ ਕੀ ਉਪਚੋਣ ਦੇ ਵਿੱਚ ਬੱਲੇ ਉਹ ਚਾਰੇ ਪਾਸੇ ਹੋ ਗਈ ਝਾੜੂ ਝਾੜੂ ਸਭ ਤੋਂ ਪਹਿਲਾਂ ਤਾਂ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਇਲਾਜ ਰੱਖੀ ਆ ਤਰਨਤਾਰਨ ਨੂੰ ਪਹੁੰਚੋਣ ਜਿਹੜਾ ਕਿ ਪੰਥਕ ਇਲਾਕਾ ਸੀਗਾ ਔਰ ਬੜੀਆਂ ਇਹਫਵਾਹਾਂ ਸੀ ਕਿ ਆਮ ਆਦੀ ਪਾਰਟੀ ਜਿਹੜੀ ਆ ਨਹੀਂ ਜਿੱਤ ਸਕਦੀ ਕਾਂਗਰਸ ਕਹਿੰਦੇ ਅਸੀਂ ਜਿੱਤ ਰਹੇ ਹਾਂ ਔਰ ਜਿਹੜੀ ਅਕਾਲੀ ਦਲ ਕਹਿੰਦਾ ਸੀ ਅਸੀਂ ਜਿੱਤ ਰਹੇ ਹਾਂ ਪਰ ਆਮ ਆਦੀ ਪਾਰਟੀ ਦਾ 10000 ਤੋਂ ਵੱਧ ਵੋਟਾਂ ਨਾਲ ਲੀਡ ਹੁਣ ਤੱਕ ਲੈ ਜਾਣਾ ਰਿਜ਼ਲਟ ਅਜੇ ਆਉਣਾ ਬਾਕੀ ਹੈ ਇਹ ਆਪਣੇ ਆਪ ਚ ਬਹੁਤ ਵੱਡੀ ਪ੍ਰਾਪਤੀ ਹੈ ਜੀ ਇਹ ਮੋਹਰਾ ਸਰਦਾਰ ਭਗਤ ਸਿੰਘ ਮਾਨਜੀ ਹੋਰਾਂ ਦੇ ਕੰਮਾਂ ਤੇ ਅਰਬਿੰਦ ਕੇਰਿਵਾਲ ਸਾਹਿਬਾਂ ਦੇ ਸੋਚ ਤੇ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਕੰਮ ਨਾਲ ਮਤਲਬ ਹੈ ਜੀ ਪੰਜਾਬ ਦੇ ਲੋਕ ਹੁਣ ਤੱਕ ਰਾਜਨੀਤੀ ਦੀ ਬਲੀ ਚੜਦੇ ਆਏ ਨੇ ਜੀ ਬਿਆਨੋ ਬਿਆਨੀ ਕਰਕੇ ਕਾਲੀਗਰ ਕਾਂਗਰਸ ਹੁਣ ਤੱਕ ਕੀ ਕੁਝ ਨਹੀਂ ਕੀਤਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕੰਮ ਦੀ ਰਾਜਨੀਤੀ ਕਰਦੀ ਹੈ ਆਮ ਆਦਮੀ ਪਾਰਟੀ ਗੱਲ ਕਰਦੀ ਹੈ ਸਕੂਲਾਂ ਦੀ ਸਿੱਖਿਆ ਦੀ ਹੈਲਥ ਦੀ ਔਰ ਡਿਵੈਲਪਮੈਂਟ ਦੀ ਉਹ ਸਾਰੇ ਜਿਹੜੇ ਕੰਮ ਆਮ ਆਦਮੀ ਪਾਰਟੀ ਲੈ ਕੇ ਕਚਰੀ ਚ ਗਈ ਸੰਗਤ ਦੀ ਔਰ ਸੰਗਤ ਨੇ ਇਹ ਮੋਹਰ ਲਾ ਕੇ ਇਹ ਸਾਬਤ ਕਰਤਾ ਕਿ ਸਾਢੇ 3 ਪੌਣੇ 4 ਸਾਲ ਬਾਅਦ ਵੀ ਉਪਚੋਣ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਇਹਨੂੰ ਦੂਜੀਆਂ ਪਾਰਟੀਆਂ ਦੇ ਸੈਮੀਫਾਈਨਲ ਮੰਨ ਕੇ ਚੱਲਦੀਆਂ ਸੀ ਵੀ ਇਹ ਸੈਮੀਫਾਈਨਲ ਹੈ ਜਿਹੜੀ ਪਾਰਟੀ ਆ ਤਰਨ ਤਰਨ ਨੂੰ ਪਹੁੰਚਣ ਜਿੱਤ ਗਈ 27 ਦੇ ਵਿੱਚ ਉਹਦੀ ਸਰਕਾਰ ਬਣੂ ਆਮ ਆਦੀ ਪਾਰਟੀ ਜਿੱਤ ਰਹੀ ਹੈ ਜੀ ਐਲਾਨ ਹੋਣਾ ਹੀ ਬਾਕੀ ਆ ਤੇ ਇਹਦਾ ਮਤਲਬ ਫਿਰ 27 ਦੇ ਵਿੱਚ ਵੀ ਆਮ ਆਦੀ ਪਾਰਟੀ ਆ ਰਹੀ ਹੈ ਜੀ ਇਹ ਗੱਲ ਹੁਣ ਮੰਨ ਲੈਣੀ ਚਾਹੀਦੀ ਆ ਵਿਰੋਧੀਆਂ ਨੂੰ ਕਿ ਇਹ 27 ਦੇ ਵਿੱਚ ਵੀ ਆਮ ਆਦੀ ਪਾਰਟੀ ਦੁਬਾਰਾ ਫਿਰ ਪੰਜਾਬ ਦੇ ਵਿੱਚ ਸਰਕਾਰ ਬਣਾਉਗੀ ਰਾਜਾ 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 ਵੜਿੰਗ ਦਾ ਬਿਆਨ ਜੋ ਸਾਹਮਣੇ ਆ ਸੀ ਕਿਤੇ ਨਾ ਕਿਤੇ ਲਾਦਾ ਉਹਨੂੰ ਲੈ ਕੇ ਬੈਠ ਗਏ ਰਾਜਾ ਵੜਿੰਗ ਦਾ ਬਿਆਨ ਕਾਂਗਰਸੀਆਂ ਜੜਾਂ 'ਚ ਬੈਠੂਗਾ ਇਹ ਨਹੀਂ ਵੀ ਨਿਬੜ ਜਿੱਥੇ ਵੀ ਕਾਂਗਰਸ ਦਾ ਕੋਈ ਵੀ ਲੀਡਰ ਆਊਗਾ ਉਹਨੂੰ ਪੁੱਛਾਂਗੇ ਵੀ ਭਾਈ ਰਾਜਾਪਣੇ ਗਏ ਕਹਿੰਦਾ ਤੁਸੀਂ ਕੀ ਕਹਿੰਦੇ ਹੋ ਜਿਉਂ ਦਾ ਸਮਰਥਨ ਕਰਦੇ ਆ ਤਾਂ ਬਹੁਤ ਮਾੜੀ ਗੱਲ ਉਹਨਾਂ ਵਾਸਤੇ ਜੇ ਨਹੀਂ ਸਮਰਥਨ ਕਰਦੇ ਤਾਂ ਫਿਰ ਉਹਨੂੰ ਪਾਰਟੀ ਚੋਂ ਕਢਾਉਣ ਜੀ ਇਹ ਗੱਲ ਹੁਣ ਜਿਹੜੀ ਹੈ ਨਾ ਜੀ ਇਹ ਹੁਣ ਉਹਨੇ ਇਹ ਪੰਗਾ ਲਿਆ ਜੀ ਐਸਸੀ ਸਮਾਜ ਨਾਲ ਐਸਸੀ ਸਮਾਜ ਪੰਜਾਬ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਗਿਣਤੀ ਦੇ ਵਿੱਚ ਆ ਕਿਸੇ ਐਸਸੀ ਨੂੰ ਖਾਸ ਕਰਕੇ ਉਸ ਵਿਅਕਤੀ ਨੂੰ ਜਿਹੜਾ ਦੇਸ਼ ਦਾ ਗ੍ਰਹਿ ਮੰਤਰੀ ਰਿਹਾਵੇ ਸਰਦਾਰ ਬੂਟਾ ਸਿੰਘ ਜੀ ਨੂੰ ਉਹਨਾਂ ਬਾਰੇ ਇਹ ਵਿਚਾਰ ਰੱਖਣੇ ਕਾਂਗਰਸ ਪਾਰਟੀ ਦੇ ਕਿਸੇ ਪ੍ਰਧਾਨ ਵੱਲੋਂ ਪੰਜਾਬ ਦੇ ਵਿੱਚ ਇਹ ਪੰਜਾਬ ਦੀ ਧਰਤੀ ਹੈ ਜੀ ਇਹ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਹੈ ਇੱਥੇ ਨਫ਼ਰਤ ਦਾ ਬੀਜ ਬੋਣ ਵਾਲੇ ਨੂੰ ਕੋਈ ਜਗ੍ਹਾ ਨਹੀਂ ਹੈ ਕੀ ਲੱਗਦਾ ਪ੍ਰਧਾਨ ਕੀ ਵੀ ਇਹਦੀ ਖਤਰੇ ਚ ਹੈ ਸਾਰਾ ਕੁਝ ਹੀ ਖਤਰੇ ਚ ਹੈ ਜੀ ਮੈਨੂੰ ਤਾਂ ਲੱਗਦਾ ਕਿਸੇ ਨੇ ਮੂੰਹ ਹੀ ਨਹੀਂ ਲਾਉਣਾ ਜੀ ਹੁਣ ਕਿਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਹੋ ਖੁਸ਼ੀ ਨਾਲ ਅਸੀਂ ਬਰਫੀ ਹੈ ਜੀ ਆ ਦੇਖੋ ਆ ਬਰਫੀ ਪਹਿਲਾਂ ਹੀ ਆਰਡਰ ਕਰਤਾ ਸੀ ਆ ਦੇਖੋ ਬਰਫੀ ਦਾ ਡੱਬਾ ਆ ਗਿਆ ਜੀ ਤੇ ਢੋਲ ਵੀ ਆ ਗਿਆ ਜੀ ਤੇ ਬੁਰੀ ਸੈਲੀਬ੍ਰੇਸ਼ਨ ਕਰ ਰਹੇ ਹਾਂ ਪਰ ਪ੍ਰਮਾਤਮਾ ਕਿਰਪਾ ਕਰੇ 2027 ਦੇ ਵਿੱਚ ਵੀ ਐਂ ਢੋਲ ਵੱਜਣਗੇ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਲਗਾਤਾਰ ਪੰਜਾਬ ਦੀ ਸੇਵਾ ਕਰਨ ਲੱਗੇ ਹੋਏ ਨੇ श्री ਅਰਵਿੰਦ ਕੇਜਰੀਵਾਲ ਜੀ ਜੋ ਪੰਜਾਬ ਲਈ ਬੜੇ ਹੀ ਚਿੰਤਾਵਰ ਰਹਿੰਦੇ ਨੇ ਵੀ ਪੰਜਾਬ ਲਈ ਕੀ ਕੀਤਾ ਜਾਵੇ ਪੰਜਾਬ ਦੇ ਪੌਣੇ 4 ਸਾਲ ਦੇ ਕੀਤੇ ਹੋਏ ਕੰਮ ਅੱਜ ਜੋ ਜਮਨੀ ਚੌਣ ਹੋਈ ਆ ਉਹ ਅੱਗੇ ਆਏ ਨੇ ਬੜੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਜਿੱਤੂਈ ਆ ਆਮ ਆਦਮੀ ਪਾਰਟੀ 2027 ਵਿੱਚ ਵੀ ਬੜੀ ਵੱਡੀ ਲੀਡ ਨਾਲ ਸਰਕਾਰ ਬਣਾਉਗੀ ਤੇ ਜਿੱਤ ਸਾਡੀ ਯਕੀਨੀ ਆ ਦੇਖੋ ਜੀ ਜਿਹੜੀ ਇਹ ਲੈਕਸਨ ਸੀਗੀ ਤਾਰਨ ਤਾਰਨ ਦੀ ਇਹ ਬਾਇਆ ਲੈਕਸਨ ਸੀਗੀ ਤੇ ਇਹ ਲੈਕਸਨ ਨੇ ਦੇਖੋ ਕਾਂਗਰਸੀ ਵੀ ਕਹਿੰਦੇ ਸੀ ਕਾਲੀ ਵੀ ਭਾਜਪੀ ਵਾਲੇ ਵੀ ਭਾਜਪੀ ਜਿਹੜਾ ਇਹ ਬਾਇ ਲੈਕਸਨ ਜਿੱਤੂਗਾ ਉਹ 2027 ਦੇ ਵਿੱਚ ਸਰਕਾਰ ਬਣਾਉਂਗਾ ਸੋ ਤਾਰਨ ਤਾਰਨ ਦੇ ਲੋਕਾਂ ਨੇ ਜਿਹੜਾ ਸਾਡਾ ਸਾਢੇ 3 ਸਾਲ ਦਾ ਕਾਰਜਕਾਰੀਆ ਸਰਦਾਰ ਭਗਤ ਸਿੰਘ ਮਾਨ ਦੀ ਉਹਦੇ ਤੇ ਮੋਰ ਲਾਉਂਦੇ ਹੋਏ ਦੇਖੋ ਤੁਸੀਂ 10000 ਤੋਂ ਉੱਪਰ ਲੀਡ ਟੱਪ ਗਈ 14-15000 ਦੀ ਲੀਡ ਹੋ ਜਾਣੀ ਆ ਉਹ ਇਸ ਲਈ ਜਿਹੜਾ 2027 ਦੇ ਵਿੱਚ ਵੀ ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਤਾ ਉਹ ਕਲੀਅਰ ਹੋਊਗੀ ਸੋ ਅਸੀਂ ਜਿਹੜੇ ਤਾਰਨ ਤਾਰਨ ਦੇ ਲੋਕ ਨੇ ਉਹਨਾਂ ਦਾ ਬੜਾ ਧੰਨਵਾਦ ਕਰਦਾ ਹਾਂ